ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਪਹਿਲਣ ਵੱਛੀ ਲੈ ਕੇ ਆਇਆ, ਤਾਜੀ ਸੂਈ ਹੋਈ ਆ। ਆਪਣੇ ਪਿੰਡ ਤੋਂ ਵੀਡੀਓ ਕਵਰ ਕਰ ਰਹੇ ਆ। ਪਿੰਡ ਹੈਗਾ ਕੁੰਭੜਵਾਲ, ਜ਼ਿਲ੍ਹਾ ਸੰਗਰੂਰ। ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਪਿੰਡ ਰਹਿ ਗਿਆ। ਇੱਕ ਸਾਈਡ ਤੇ ਸੇਖਾ ਪਿੰਡ ਆ ਗਿਆ, ਦੂਜੀ ਸਾਈਡ ਆ ਗਿਆ ਕੱਟੂ ਵਾਲੀਆਂ। ਇਹਨਾਂ ਦੇ ਵਿਚਾਲੇ ਪਿੰਡ ਆ ਆਪਣਾ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਆਪਣਾ ਫੋਨ ਨੰਬਰ ਦੱਸਿਓ ਜੀ ਕਿੰਨਾ?
ਸੱਤਰ ਤਿੰਨ ਸਤੱਤਰ
ਅਠੱਤਰ ਤਿੰਨ ਸਤੱਤਰ ਸਤਾਸੀ ਅੱਠ ਸੌ ਬਾਹਠ।
ਸਤਾਸੀ ਅੱਠ ਸੌ ਬਾਰਾਂ।
ਨਾਮ ਕੀ ਹੈ ਜੀ ਆਪਣਾ?
ਜਗਤਾਰ ਸਿੰਘ।
ਜਗਤਾਰ ਸਿੰਘ। ਤੇ ਬੱਸੀ ਦੀ ਕੀ ਡਿਟੇਲ ਹੈ, ਕਿੰਨਵੇਂ ਸੂਈ ਆ ਜੀ?
ਭਲੂਣ ਹੈ ਜੀ।
ਅੱਛਾ, ਭਲੂਣ ਆ ਜੀ ਇਹ। ਤੇ ਕਾਹ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ। ਪਿੱਛੇ ਕੀ ਹੈ ਜੀ ਇਹਦੇ?
ਪਿੱਛੇ ਬੱਸਾ ਜੀ।
ਪਿੱਛੇ ਬੱਸਾ। ਇਸ ਟਾਈਮ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਜੀ ਦਸ ਕੁ।
ਦਸ ਕੁ ਹੈਗਾ ਇਸ ਟਾਈਮ, ਠੀਕ ਹੈ। ਤੇ ਬਾਕੀ ਤੇ ਬਾਕੀ ਤੁਹਾਨੂੰ ਬੈੜੀ ਤੋਰ ਕੇ ਦਿਖਾਉਣੇ ਆਪਾਂ। ਪਹਿਲਾ ਸੂਆ ਬੈੜੀ ਆ, ਅੱਜ ਇਹਨੂੰ ਸੂਈ ਨੂੰ ਤੀਜਾ ਦਿਨ ਹੋ ਗਿਆ। ਪਿੱਛੇ ਇਹਦੇ ਬੱਸਾ ਗਾ। ਤੋਰ ਦੇ ਬਾਈ ਲੰਬੀ ਇੱਧਰ ਬੱਸੇ ਤੋਂ। ਤੋਰਾ ਤਾਰਾ ਬੱਸੀ ਦਾ ਚੰਗਾ ਗਾ, ਥੋੜੀ ਜਿਹੀ ਡਰਦੀ ਆ ਬਗਾਨੇ ਬੰਦੇ ਤੋਂ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਚੰਗਾ ਲੱਗਿਆ ਹੋਇਆ। ਮੱਝ ਮਨ ਨੂੰ ਥਣ ਲੱਗਿਆ ਹੋਇਆ ਹੈਗਾ। ਅਡਰ ਦੀ ਪੂਰੀ ਚੰਗੀ ਆ। ਮਗਰ ਮੂਹਰੇ ਮੋੜ ਲਿਆ ਬਾਈ। ਕੱਦ ਪੱਖੋਂ ਚੰਗੀ ਆ, ਪਹਿਲੇ ਸੂਏ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਬਾਈ, ਕਿੰਨੀ ਕੁ ਉਮੀਦ ਹੈ, ਕਿੰਨਾ ਕੁ ਦੁੱਧ ਪਾ ਦੂਗੀ? ਮੰਨ ਲਾ ਬਾਈ।
ਦੁੱਧ ਤਾਂ ਵੀਹ ਤੋਂ ਉੱਪਰ।
ਬਾਈ ਕਹਿੰਦਾ ਵੀਹ ਕੁ ਲੀਟਰ ਦੇ ਸਕਦੇ। ਚਲੋ ਆਪਾਂ ਬਾਹਲਾ ਨਹੀਂ ਲਾਉਂਦੇ, ਆਪਾਂ ਸੋਲਾਂ ਅਠਾਰਾਂ, ਸੋਲਾਂ ਸਤਾਰਾਂ ਕੁ ਦਾ ਦੇ ਸਕਦੇ ਸੀ ਬਣਾ। ਬਾਕੀ ਗਰਮੀ ਦਾ ਟਾਈਮ ਆ, ਤੀਜਾ ਕੁ ਦਿਨ ਸੂਈ ਨਾ। ਬਾਈ ਕਹਿੰਦਾ ਦਸ ਲੀਟਰ ਦੁੱਧ ਤਿਆਰ ਆ। ਥਣ ਲੇਵੇ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਲੱਗਿਆ ਹੋਇਆ ਮੁੱਠੀ ਵਾਲਾ। ਬਾਕੀ ਜਿਹੜਾ ਕੋਈ ਬਾਈ ਖਰੀਦਣਾ ਚਾਹੁੰਦਾ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ। ਇੱਕ ਬਾਈ ਲਵੇ ਆਹ ਬੈੜੀ ਵਿਕਾਊ ਆ, ਇਹਦੇ ਬਾਰੇ ਪੁੱਛਦੇ ਆ। ਦੱਸੀ ਬਾਈ ਕੀ ਕੁਛ ਇਹਦਾ, ਕਿੰਨੇ ਕੁ ਸੂਏ ਆ ਇਹ?
ਇਹ ਚੌਥੇ ਸੂਏ।
ਚੌਥੇ ਸੂਏ। ਕਿੰਨਾ ਕੁ ਦੁੱਧ ਦੇਤਾ ਇਹਨੇ ਪਿਛਲੇ ਸੂਏ?
ਦੁੱਧ ਬਈ ਇਹਨੇ ਸੋਲਾਂ ਲੀਟਰ ਸਤਾਰਾਂ ਦੇ।
ਸੋਲਾਂ ਸਤਾਰਾਂ ਦੇ ਗਿਆ। ਹੁਣ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ?
ਹੁਣ ਲੈ ਜੂ ਹਫਤਾ ਬਈ।
ਠੀਕ ਆ, ਹਫਤੇ ਦੀ ਕੱਚੀ ਆ। ਖੋਲੀ ਬਾਈ। ਥਣਾਂ ਥੁਣਾ ਦੇ ਇੱਕ ਨੰਬਰ ਆ ਜਮਾ।
ਹਾਂ ਹਾਂ, ਥਣਾਂ ਥੁਣਾ ਦੀ।
ਠੀਕ ਆ। ਬਾਈ ਕਹਿੰਦਾ ਚੌਥਾ ਕੁ ਸੂਆ ਗਾ। ਤੇ ਬਾਈ ਸਾਂਪ ਜ਼ਰੂਰ ਉਤਰੀ ਵੀ ਹੈ ਹਨਾ ਬਹਿਣੀ ਵਾਲੀ। ਇਹ ਡਿੱਗ ਡੁੱਗ ਪਈ ਸੀਗਾ ਵੈਸੇ ਹੁਣ ਹੋਈ ਆ ਕਿਤੇ?
ਨਾ ਨਾ, ਪਹਿਲਾਂ ਨਹੀਂ।
ਸ਼ੁਰੂ ਤੋਂ ਹੀ ਆ ਇਹ?
ਹਾਂ ਹਾਂ।
ਬਾਈ ਕਹਿੰਦਾ ਪਹਿਲਾਂ ਦੀ ਆ, ਸਾਂਪ ਜ਼ਰੂਰ ਉਤਰੀ ਹੋਈ ਆ। ਬਾਕੀ ਸੋਲਾਂ ਸਤਾਰਾਂ ਕਿਲੋ ਦੁੱਧ ਪਾਉਂਦੀ ਆ। ਥਣ ਇਹਦਾ ਵੀ ਚੰਗਾ ਲੱਗਿਆ ਹੋਇਆ ਹੈਗਾ। ਤੇ ਬਾਈ ਰੇਟ ਆਪਾਂ ਦੋਨਾਂ ਦਾ ਫੋਨ ਤੇ ਹੀ ਕਰਾਂਗੇ ਕਿ ਕਿਵੇਂ?
ਹਾਂ, ਫੋਨ ਤੇ ਕਰ।
ਬਾਈ ਕਹਿੰਦਾ ਦੋਨਾਂ ਦਾ ਰੇਟ ਆਪਾਂ ਫੋਨ ਤੇ ਕਰਾਂਗੇ, ਤੇ ਜਿਹੜਾ ਬਾਈ ਖਰੀਦਣਾ ਚਾਹੁੰਦਾ ਫੋਨ ਲਾ ਲਿਓ। ਹਫਤੇ ਦੀ ਕੱਚੀ ਆ, ਆ ਪਹਿਲੇ ਸੂਏ ਸੂਈ ਹੋਈ ਆ। ਦੋਨੇ ਬੈੜੀਆਂ ਦਾ ਫੋਨ ਤੇ ਰੇਟ ਹੋਊਗਾ।